ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਘੁੰਮ ਰਹੀ ਹੈ, ਆਪ ਸਭ ਸੰਗਤਾਂ ਨੇ ਉਹ ਵੀਡੀਓ ਵੇਖ ਲਈ ਹੋਵੇਗੀ ਕਿ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਆ। ਨਵੇਂ ਬਣੇ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਜੋ ਕਿ ਅੱਗੇ ਵੀ ਉਹਨਾਂ ਨੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਬੁਲਾਇਆ ਸੀ, ਲੇਕਿਨ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਉਸ ਸਮੇਂ ਵਿਦੇਸ਼ ਜਾਣਾ ਸੀ ਪ੍ਰਚਾਰ ਕਰਨ, ਸੋ ਇਸ ਕਰਕੇ ਭਾਈ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਪਹੁੰਚ ਸਕੇ। ਲੇਕਿਨ ਜਦੋਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਇੰਡੀਆ ਆਏ, ਪੰਜਾਬ ਆਏ, ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਆ ਤੇ ਪੰਜ ਸਿੰਘ ਸਾਹਿਬਾਨ ਇਕੱਤਰ ਹੋ ਕੇ ਤੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਕੋਲ ਜੋ ਵੀ ਉਹਨਾਂ ਨੇ ਪਹਿਲੇ ਸਮੇਂ ਦੇ ਵਿੱਚ ਭੁੱਲਾਂ ਕੀਤੀਆਂ ਸੀ, ਉਹਨਾਂ ਨੇ ਜੋ ਗਲਤੀਆਂ ਕੀਤੀਆਂ ਸੀ, ਉਹਨਾਂ ਨੂੰ ਬਖਸ਼ਵਾ ਕੇ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ 501 ਰੁਪਈਏ ਦਾ ਤੁਸੀਂ ਪ੍ਰਸ਼ਾਦ ਕਰਾ ਕੇ ਤੇ ਅਰਦਾਸ ਕਰਨੀ ਆ, ਨਤਮਸਤਕ ਹੋਣਾ ਵਾ। ਤੇ ਨਾਲ ਹੀ ਭਾਈ ਰਣਜੀਤ ਸਿੰਘ ਜੀ ਨੂੰ ਬਹੁਤ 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 ਉਹਨਾਂ ਨੂੰ ਵਧਾਈਆਂ ਵਾ ਕਿ ਜਿਹੜੇ ਉਹਨਾਂ ਦੇ ਦੀਵਾਨ ਦੁਬਾਰਾ ਖੁੱਲ੍ਹ ਚੁੱਕੇ ਆ ਤੇ ਉਹ ਦੁਬਾਰਾ ਸਮਾਗਮ ਕਰ ਸਕਦੇ ਆ ਆਪਦੇ। ਤੇ ਬਹੁਤ ਬਹੁਤ ਧੰਨਵਾਦ ਆ ਸਾਡੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜੀ ਦਾ, ਜਿਨ੍ਹਾਂ ਨੇ ਸਿੱਖੀ ਦੇ ਪ੍ਰਚਾਰ ਨੂੰ ਮੁੱਖ ਰੱਖਦਿਆਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਜਿਨ੍ਹਾਂ ਨੇ ਦੀਵਾਨ ਖੋਲ੍ਹ ਦਿੱਤੇ। ਕਿਉਂਕਿ ਮੈਂ ਬੇਨਤੀ ਕਰਾਂ, ਅਸਲ ਵਿੱਚ ਪੰਜਾਬ ਨੂੰ, ਸਾਡੀ ਸਿੱਖ ਕੌਮ ਨੂੰ ਪ੍ਰਚਾਰ ਦੀ ਬਹੁਤ ਲੋੜ ਆ। ਮੈਂ ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਤੇ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ ਕੌਮ ਆ, ਉਹ ਕੌਮ ਪ੍ਰਚਾਰ ਤੋਂ ਬਿਨਾਂ ਰੁਕ ਨਹੀਂ ਜਾਂਦੀ, ਉਹ ਕੌਮ ਪ੍ਰਚਾਰ ਤੋਂ ਬਿਨਾਂ ਚੱਲਦੀ ਆ। ਲੇਕਿਨ ਜਦੋਂ ਕੌਮ ਦਾ ਪ੍ਰਚਾਰ ਹੋਣੋਂ ਰੁਕ ਜਾਵੇ, ਉਹ ਕੌਮ ਉੱਥੋਂ ਕੁ ਜੋਗੀ ਰਹਿ ਜਾਂਦੀ ਆ, ਉਹ ਕੌਮ ਕਦੀ ਅੱਗੇ ਨਹੀਂ ਵਧ ਸਕਦੀ। ਜੇਕਰ ਆਪਾਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਵੱਲ ਵੇਖੀਏ ਤੇ ਜਿੰਨਾ ਉਹਨਾਂ ਨੇ ਆਪਣਾ ਤਨ ਮਨ ਧਨ ਲਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਵਾ, ਮੈਂ ਕਹਿੰਦਾ ਵੀ ਓਨਾ ਕੋਈ ਹੋਰ ਸਾਡਾ ਬੁਲਾਰਾ, ਸਾਡਾ ਕੋਈ ਪ੍ਰਚਾਰਕ ਨਹੀਂ ਕਰ ਸਕਦਾ। ਹਾਲਾਂਕਿ ਠੀਕ ਆ, ਉਹਨਾਂ ਨੇ ਕਾਫੀ ਗਲਤੀਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਕੀਤੀਆਂ, ਜੋ ਕਿ ਮੈਂ ਸਮਝਦਾ ਜੋ ਪਿੱਛੇ ਹੋ ਗਿਆ ਉਹ ਤੇ ਹੋ ਗਿਆ, ਹੁਣ ਉਹਨੂੰ ਸੁਧਾਰਿਆ ਤੇ ਕੋਈ ਜਾ ਨਹੀਂ ਸਕਦਾ, ਲੇਕਿਨ ਆਉਣ ਵਾਲਾ ਸਮਾਂ ਸੁਧਾਰਿਆ ਜਾ ਸਕਦਾ ਹੈਗਾ, ਜੋ ਕਿ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜੋ ਨਵੇਂ ਜਥੇਦਾਰ ਸਾਹਿਬਾਨ ਬਣੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਜੋ ਦੁਬਾਰਾ ਪ੍ਰੋਗਰਾਮ ਖੋਲ੍ਹੇ ਆ, ਬੜਾ ਉਹਨਾਂ ਦਾ ਵੀ ਧੰਨਵਾਦ ਆ। ਅਸਲ ਵਿੱਚ ਮੈਂ ਬੇਨਤੀ ਕਰਾਂ ਕਿ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਬਦਨਾਮ ਕਿਵੇਂ ਕੀਤਾ ਗਿਆ।
ਉਹਨਾਂ ਦੀਆਂ ਜਦੋਂ ਪੂਰਾ ਆਪਾਂ ਦੀਵਾਨ ਸੁਣਦੇ ਹਾਂ, ਉਹਨਾਂ ਦੇ ਵਿੱਚ ਘੰਟੇ ਦਾ ਪ੍ਰੋਗਰਾਮ, 2 ਘੰਟੇ ਦਾ ਪ੍ਰੋਗਰਾਮ, ਜਿੰਨਾ ਵੀ ਹੁੰਦਾ ਸੀ, ਜੇਕਰ ਪੂਰੇ ਦੀਵਾਨ ਨੂੰ ਸੁਣੋਗੇ ਤੇ ਉਹਨਾਂ ਦੀ ਗੱਲ ਬੜੀ ਵਧੀਆ ਹੁੰਦੀ ਸੀ। ਲੇਕਿਨ ਕੁਝ ਕੁ ਸ਼ਰਾਰਤੀ ਅਨਸਰ ਕੀ ਕਰਿਆ ਕਰਦੇ ਸੀ ਕਿ ਉਹਦੇ ਵਿੱਚੋਂ 30 ਸਕਿੰਟਾਂ ਦੀਆਂ, 10-20 ਸਕਿੰਟਾਂ ਦੀਆਂ ਕਲਿੱਪਾਂ ਕੱਟ ਕੱਟ ਕੇ ਉਹ ਵਾਇਰਲ ਕਰਦੇ ਸੀ। ਹੁਣ ਉਹ ਕਲਿੱਪਾਂ ਵਾਇਰਲ ਹੁੰਦੀਆਂ ਸੀ, ਕੌਮ ਵਿਰੋਧ ਕਰਦੀ ਸੀ, ਨਿੱਕੀਆਂ ਨਿੱਕੀਆਂ ਕਲਿੱਪਾਂ ਕੱਟ ਕੱਟ ਕੇ ਉਹਨਾਂ ਨੂੰ ਬੜਾ ਬਦਨਾਮ ਕੀਤਾ ਗਿਆ। ਲੇਕਿਨ ਜਦੋਂ ਪੂਰੀ ਕਲਿੱਪ ਸੁਣੀ ਦੀ, ਉਦੋਂ ਪਤਾ ਲੱਗਦਾ ਸੀ ਕਿ ਗੱਲ ਕਿੰਨੀ ਦਲੀਲਬਾਜ਼ੀ ਦੇ ਨਾਲ ਠੀਕ ਕੀਤੀ ਉਹਨਾਂ ਨੇ, ਜਿਹੜੀ ਵੀ ਕੀਤੀ ਆ। ਹਾਲਾਂਕਿ ਕੁਝ ਗੱਲਾਂ ਨਾਲ ਸਹਿਮਤ ਅਸੀਂ ਵੀ ਨਹੀਂ ਸੀ, ਲੇਕਿਨ ਉਹਨਾਂ ਨੂੰ ਇੱਥੋਂ ਤੱਕ ਬਦਨਾਮ ਕੀਤਾ ਗਿਆ ਵੀ ਉਹ ਕਿਸੇ ਜੋਗੇ ਰਹਿਣ ਹੀ ਨਾ। ਫਿਰ ਉਹਨਾਂ ਤੇ ਜਾਨਲੇਵਾ ਹਮਲਾ ਵੀ 2016 ਦੇ ਵਿੱਚ ਕੀਤਾ ਗਿਆ। ਛਬੀਲ ਲਾਉਣ ਦੇ ਬਹਾਨੇ ਉਹਨਾਂ ਦੀਆਂ ਗੱਡੀਆਂ ਰੋਕੀਆਂ ਗਈਆਂ ਸੀ। ਫਿਰ ਉਹਨਾਂ ਨੇ ਪੁੱਛਿਆ ਵੀ ਭਾਈ ਸਾਹਿਬ ਜੀ ਕਿੱਥੇ ਆ? ਉਹਨਾਂ ਨੇ ਜਦੋਂ ਡਰਾਈਵਰ ਨੇ ਕਿਹਾ, ਅਗਲੀ ਸੀਟ ਵਾਲੇ, ਅਗਲੀ ਗੱਡੀ ਵਾਲੇ ਨੇ ਕਿਹਾ ਵੀ ਪਿਛਲੀ ਗੱਡੀ 'ਚ ਆ, ਤੇ ਉਹਨਾਂ ਨੇ ਗੋਲੀਆਂ ਚਲਾਈਆਂ, ਜਾਨਲੇਵਾ ਹਮਲਾ ਕੀਤਾ। ਚਲੋ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਤੇ ਸੇਫ ਰਹਿ ਗਏ, ਬਚ ਗਏ। ਤੇ ਜਿਹੜੇ ਉਹਨਾਂ ਦੇ ਨਾਲ ਦੇ ਭਰਾ ਸਾਥੀ ਸੀਗੇ ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਦੀ ਜਾਨ ਚਲ ਗਈ। ਚਲੋ ਸਾਨੂੰ ਉਹਦਾ ਵੀ ਦੁੱਖ ਬਹੁਤ ਆ, ਪਰ ਮੈਂ ਕਹਿੰਦਾ ਵੀ ਜੋ ਕੁਝ ਵੀ ਪਿੱਛੇ ਹੋਇਆ ਉਹਨੂੰ ਸੁਧਾਰਿਆ ਨਹੀਂ ਜਾ ਸਕਦਾ। ਉਹ ਤੇ ਬਹੁਤ ਬਹੁਤ ਧੰਨਵਾਦ ਆ ਭਾਈ ਕੁਲਦੀਪ ਸਿੰਘ ਜੀ ਗੜਗੱਜ ਦਾ, ਜਿਨ੍ਹਾਂ ਨੇ ਭਾਈ ਸਾਹਿਬ ਦੇ ਸਮਾਗਮ ਦੁਬਾਰਾ ਖੋਲ੍ਹੇ ਆ। ਤੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਚਲੋ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਵਾ, ਉਹਨਾਂ ਦੇ ਜਾਨਲੇਵਾ ਹਮਲੇ ਹੋਏ, ਉਹਨਾਂ ਦੀਆਂ ਕਲਿੱਪਾਂ ਕੱਟ ਕੱਟ ਕੇ ਉਹਨਾਂ ਨੂੰ ਬਦਨਾਮ ਕੀਤਾ ਗਿਆ, ਬੜਾ ਮਾੜਾ ਚੰਗਾ ਉਹਨਾਂ ਨੂੰ ਕਈ ਕਹਿਣ ਵਾਲਿਆਂ ਨੇ ਕਿਹਾ। ਪਰ ਮੈਂ ਕਹਿੰਦਾ ਵੀ ਆਪਾਂ ਨੂੰ ਸਾਰਾ ਕੁਝ ਸਾਨੂੰ ਭੁਲਾ ਕੇ ਆਪਣੇ ਮਨ ਦੇ ਵਿੱਚੋਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ। ਉਹਨਾਂ ਨੇ ਜੋ ਪਿਛਲੇ ਦਿਨਾਂ ਦੇ ਵਿੱਚ ਗਲਤ ਬੋਲਿਆ, ਮੈਂ ਬੇਨਤੀ ਕਰਦਾ ਵਾਂ ਵੀ ਗਲਤ ਦੀ ਜੇ ਆਪਾਂ ਉਸ ਗੱਲ ਨੂੰ ਵਿਚਾਰੀਏ, ਆਪਾਂ ਮਾਧੋ ਦਾਸ ਦੀ ਗੱਲ ਕਰਦੇ ਹਾਂ। ਮਾਧੋ ਦਾਸ ਜਦੋਂ ਗੁਰੂਆਂ ਦੇ ਕੋਲ ਆਇਆ ਵਾ, ਗੁਰੂ ਸਾਹਿਬਾਨਾਂ ਦੇ ਕੋਲ, ਤੇ ਗੁਰੂ ਸਾਹਿਬਾਨਾਂ ਦਾ ਹੋ ਕੇ ਰਹਿ ਗਿਆ। ਹੁਣ ਗੁਰੂ ਸਾਹਿਬਾਨਾਂ ਨੇ ਇਹ ਥੋੜ੍ਹੀ ਉਹਨੂੰ ਕਿਹਾ ਸੀ ਵੀ ਤੂੰ ਤੇ ਆਹ ਕੁਝ ਕਰਦਾ ਵਾ ਬਈ, ਤੂੰ ਤੇ ਧੂਣੀਆਂ ਧਖਾਉਂਦਾ ਵਾ, ਤੂੰ ਤੇ ਜਪ ਤਪ ਕਰਦਾ, ਤੂੰ ਤੇ ਕਰਮ ਕਾਂਡ ਕਰਦਾ ਵਾ। ਗੁਰੂ ਸਾਹਿਬ ਨੇ ਇੱਦਾਂ ਤੇ ਕਿਹਾ ਨਹੀਂ ਸੀ। ਮੈਂ ਕਹਿੰਦਾ ਵੀ ਜੇਕਰ ਅੱਜ ਦੁਬਾਰਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜੇਕਰ ਪ੍ਰਚਾਰ ਦੀ ਲਹਿਰ ਦੇ ਵਿੱਚ ਆਏ ਆ, ਸਾਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਵਾ, ਕਿਉਂਕਿ ਪੰਜਾਬ ਦੇ ਹਾਲਾਤ ਵੇਖੀਦੇ ਆ, ਬੜੇ ਵੱਡੇ ਲੈਵਲ ਤੇ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਹੋ ਰਹੇ ਆ। ਕਿੰਨਿਆਂ ਲੋਕਾਂ ਨੂੰ ਖਰੀਦ ਕੇ ਉਹਨਾਂ ਤੇ ਧਰਮ ਪਰਿਵਰਤਨ ਕਰਾ ਕੇ ਉਹਨਾਂ ਨੂੰ ਕ੍ਰਿਸਚਨ ਬਣਾਇਆ ਜਾ ਰਿਹਾ ਵਾ। ਬਾਹਰਲੇ ਦੇਸ਼ਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਕਿਸੇ ਨੂੰ ਮੁਸਲਮਾਨ ਬਣਾਇਆ ਜਾਂਦਾ ਵਾ, ਧਰਮ ਪਰਿਵਰਤਨ ਕਰਾਏ ਜਾਂਦੇ ਆ। ਮੇਨ ਫੋਕਸ ਉਹਨਾਂ ਦਾ ਇੱਕ ਹੀ ਆ ਕਿ ਕੇਵਲ ਸਿੱਖੀ ਨੂੰ ਢਾਹ ਲਾਉਣੀ, ਸਿੱਖੀ ਨੂੰ ਖਤਮ ਕਰਨਾ।
ਤੇ ਉਹ ਤੇ ਮੈਂ ਬਹੁਤ ਬਹੁਤ ਧੰਨਵਾਦ ਫਿਰ ਕਰਦਾ ਭਾਈ ਕੁਲਦੀਪ ਸਿੰਘ ਗੜਗੱਜ ਦਾ, ਜਿਨ੍ਹਾਂ ਨੇ ਸਮਾਗਮ ਭਾਈ ਸਾਹਿਬ ਦੇ ਖੋਲ੍ਹੇ ਆ। ਬਾਕੀ ਮੇਰੀ ਕੁਝ ਕੁ ਸਵਾਲਾਂ ਦੇ ਮੈਂ ਜਵਾਬ ਦੇਣਾ ਚਾਹੁੰਦਾ ਵਾਂ, ਜਿਹੜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਆਪਾਂ ਆਮ ਕਰਦੇ ਹਾਂ। ਅਸੀਂ ਗੱਲ ਕਰਦੇ ਹਾਂ ਵੀ ਵੇਖੋ ਜੀ, ਉਹ ਕਦੀ ਕੋਈ ਤਰ੍ਹਾਂ ਦੀ ਪੱਗ ਬੰਨ੍ਹ ਲੈਂਦੇ ਆ, ਕਦੀ ਕੋਈ ਤਰ੍ਹਾਂ ਦੀ ਦਸਤਾਰ ਸਜਾ ਲੈਂਦੇ ਆ। ਮੈਂ ਬੇਨਤੀ ਕਰਾਂ ਵੀ ਦਸਤਾਰ ਸਜਾਉਂਦੇ ਤਾਂ ਹੈ ਨਾ ਸਿਰ ਤੇ, ਦਸਤਾਰ ਤੇ ਗੁਰੂ ਦੀ ਆ। ਭਾਵੇਂ ਤੁਸੀਂ ਪਟਿਆਲਾ ਸ਼ਾਹੀ ਬੰਨ੍ਹ ਲਓ, ਭਾਵੇਂ ਤੁਸੀਂ ਮੋਰਨੀ ਬੰਨ੍ਹ ਲਓ, ਭਾਵੇਂ ਦਮਾਲਾ ਸਜਾ ਲਓ, ਭਾਵੇਂ ਤੁਸੀਂ ਮਿਸ਼ਨਰੀ ਕਾਲਜਾਂ ਜਿਹੜੀ ਦਸਤਾਰ ਆ ਉਹ ਸਜਾ ਲਓ, ਦਸਤਾਰ ਤੇ ਦਸਤਾਰ ਆ, ਦਸਤਾਰ ਤੇ ਗੁਰੂ ਦੀ ਆ। ਸਿਰ ਤੇ ਦਸਤਾਰ ਤੇ ਬੰਨ੍ਹਦੇ ਆ ਨਾ ਉਹ, ਸਿਰ ਤੇ ਦਸਤਾਰ ਤਾਂ ਸਜਾਉਂਦੇ ਆ ਨਾ ਉਹ। ਮੈਂ ਸਮਝਦਾ ਵੀ ਇੱਦਾਂ ਕੋਈ ਵੀ ਫਰਕ ਨਹੀਂ ਪੈਂਦਾ। ਹੁਣ ਅਸੀਂ ਜਦੋਂ ਕਥਾ ਕਰਦੇ ਹਾਂ, ਸਾਡੇ ਤਿੰਨ ਚਾਰ ਰੰਗ ਆ, ਕਾਲੀ, ਨੀਲੀ ਜਾਂ ਔਰੰਜ ਜਾਂ ਯੈਲੋ, ਚਾਰ ਕੁ ਰੰਗ ਆ ਸਾਡੇ, ਉਹ ਅਸੀਂ ਸਜਾਉਂਦੇ ਹਾਂ, ਜਾਂ ਵਾਈਟ। ਤੇ ਜਦੋਂ ਅਸੀਂ ਉੱਦਾਂ ਕਿਤੇ ਪ੍ਰੋਗਰਾਮਾਂ 'ਤੇ ਜਾਈਦਾ, ਕਿਤੇ ਵਿਆਹ ਸ਼ਾਦੀਆਂ ਦੇ ਵਿੱਚ, ਜਾਂ ਉੱਦਾਂ ਕਿਤੇ ਅਸੀਂ ਵੀਡੀਓ ਬਣਾ ਕੇ ਪਾਉਣੀ ਹੋਵੇ, ਤੇ ਅਸੀਂ ਕਿਸੇ ਰੰਗ ਦੀ ਪੱਗ ਬੰਨ੍ਹ ਲੈਂਦੇ ਹਾਂ। ਰੰਗਾਂ ਨਾਲ ਮੈਂ ਸਮਝਦਾ ਕੋਈ ਮੈਟਰ ਨਹੀਂ ਆ ਐਡਾ ਵੱਡਾ, ਪਰ ਜੇਕਰ ਅਸੀਂ ਉਸ ਗੱਲ ਨੂੰ ਮੁੱਦਾ ਬਣਾ ਕੇ ਚੁੱਕੀਏ ਇੱਕ, ਉਹ ਗੱਲ ਮਾੜੀ ਆ। ਠੀਕ ਆ, ਮਰਿਆਦਾ ਦੇ ਨਾਲ ਚੱਲਣਾ ਚਾਹੀਦਾ ਵਾ, ਪਰ ਜੇ ਆਪਾਂ ਪੱਗਾਂ ਨੂੰ ਲੈ ਕੇ ਚੱਲੀਏ ਵੀ ਉਹਨਾਂ ਦੀ ਪੱਗ ਇੱਦਾਂ ਦੀ ਉੱਦਾਂ ਦੀ, ਇਹ ਗੱਲ ਗਲਤ ਆ ਕਿਤੇ ਨਾ ਕਿਤੇ। ਫਿਰ ਦੂਜੀ ਗੱਲ ਕੀਤੀ ਜਾਂਦੀ, ਵੇਖੋ ਜੀ ਉਹ ਕੱਪੜੇ ਇੱਦਾਂ ਦੇ ਪਾਉਂਦੇ ਆ। ਮੈਂ ਪਰਸਨਲੀ ਭਾਈ ਰਣਜੀਤ ਸਿੰਘ ਨੂੰ ਮਿਲਿਆ ਇੱਕ ਵਾਰੀ, ਇਹ ਸਵਾਲ ਮੈਂ ਉਹਨਾਂ ਨੂੰ ਸਿੱਧਾ ਪੁੱਛ ਲਿਆ ਸੀ। ਮੈਂ ਕਿਹਾ ਭਾਈ ਸਾਹਿਬ ਤੁਸੀਂ ਸਾਫ਼ ਸੁਥਰੇ ਨੋਰਮਲ ਕੱਪੜੇ ਪਾਇਆ ਕਰੋ। ਹਾਂ, ਮੈਂ ਕਿਹਾ ਤੁਸੀਂ ਇੱਦਾਂ ਚਮਕੀਲੇ ਜਿਹੇ ਕੱਪੜੇ ਕਿਉਂ ਪਾਉਂਦੇ ਜੇ? ਉਹ ਆਂਹਦੇ ਮੈਂ ਆਪ ਕਦੇ ਵੀ ਕੱਪੜਾ ਖਰੀਦ ਕੇ ਨਹੀਂ ਪਾਉਂਦਾ। ਉਹ ਆਂਹਦੇ ਜਿੱਦਾਂ ਦਾ ਕੋਈ ਕੱਪੜਾ ਮੈਨੂੰ ਗੁਰੂ ਕਾ ਪਿਆਰਾ ਕੋਈ ਦੇ ਜਾਂਦਾ ਵਾ, ਉਹ ਆਂਹਦੇ ਉੱਦਾਂ ਦੇ ਮੈਂ ਚੁੱਪ ਕਰਕੇ ਸਵਾ ਕੇ ਪਾ ਲੈਂਦਾ ਵਾ। ਆਂਹਦੇ ਜੇ ਨਾ ਪਾਇਆ, ਸੰਗਤਾਂ ਨੇ ਪਿਆਰ ਦੇ ਨਾਲ ਕੱਪੜਾ ਦਿੱਤਾ ਵਾ, ਤੇ ਆਂਹਦੇ ਜੇਕਰ ਸਵਾ ਕੇ ਪਾ ਲਿਆ ਕੋਈ ਗੱਲ ਨਹੀਂ ਉਹਦੇ ਵਿੱਚ, ਤੇ ਮੈਨੂੰ ਵੀ ਲੱਗਦਾ ਨਹੀਂ ਕੋਈ ਗਲਤ ਆ। ਫਿਰ ਤੁਹਾਨੂੰ ਪਤਾ ਹੋਵੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਡੀ ਉਹਨਾਂ ਦੇ ਕੋਲ ਡਿਫੈਂਡਰ ਜਿਹੜੀ ਉਹਨਾਂ ਨੇ ਨਵੀਂ ਲਈ, ਉਹਦਾ ਇਸ਼ੂ ਬਣਿਆ। ਮੈਂ ਬੇਨਤੀ ਕਰਾਂ ਕਿ ਗੱਡੀ ਉਹਨਾਂ ਨੇ ਲਈ ਆ, ਸਾਡੀ ਕੌਮ ਦੇ ਇੱਕ ਪ੍ਰਚਾਰਕ ਨੇ ਗੱਡੀ ਲੈ ਲਈ, ਆਪਾਂ ਇਸ਼ੂ ਬਣਾਤਾ। ਜਿਹੜੇ ਗੰਦਗੀ ਨੂੰ ਪ੍ਰਮੋਟ ਕਰਦੇ ਆ ਸਿੰਗਰ, ਨਸ਼ਿਆਂ ਨੂੰ ਪ੍ਰਮੋਟ ਕਰਦੇ, ਜਾਤ ਪਾਤ ਨੂੰ ਪ੍ਰਮੋਟ ਕਰਦੇ ਆ, ਧੀਆਂ ਭੈਣਾਂ ਦੇ ਲੱਕ ਮਿਣਦੇ ਆ, ਜਦੋਂ ਉਹੀ ਗੱਡੀਆਂ ਉਹ ਸਿੰਗਰ ਲੈਂਦੇ ਆ, ਉਦੋਂ ਅਸੀਂ ਖੁਸ਼ ਹੁੰਦੇ ਆ, ਤੇ ਉਹੀ ਗੱਡੀ ਜਦੋਂ ਸਾਡੇ ਇੱਕ ਪ੍ਰਚਾਰਕ ਨੇ ਲੈ ਲਈ, ਉਦੋਂ ਅਸੀਂ ਦੁਖੀ ਹੋਏ। ਇਹ ਗੱਲ ਕੋਈ ਸ਼ੋਭਾ ਨਹੀਂ ਦਿੰਦੀ ਸਾਨੂੰ। ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਅਸੀਂ ਇਹ ਮੰਨੀਏ ਵੀ ਸਾਡੇ ਕੌਮ ਦੇ ਪ੍ਰਚਾਰਕ ਸਾਈਕਲਾਂ ਤੇ ਜਾਣ। ਤੁਸੀਂ ਇਹ ਚਾਹੁੰਦੇ ਹੋ ਵੀ ਸਾਡੇ ਕੌਮ ਦੇ ਜਿਹੜੇ ਪ੍ਰਚਾਰਕ ਆ ਉਹ ਸਾਈਕਲਾਂ ਸਕੂਟਰੀਆਂ ਤੇ ਜਾਣ? ਜੇਕਰ ਪ੍ਰਚਾਰਕ ਨੇ ਗੱਡੀ ਲੈ ਲਈ ਆ ਤਾਂ ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਘਾਟਾ ਕੋਈ।
ਜਦੋਂ ਬੜੇ ਬੜੇ ਪਖੰਡੀ ਬਾਬੇ ਗੱਡੀਆਂ ਲੈਂਦੇ ਆ, ਉਹਨਾਂ ਬਾਰੇ ਤੇ ਅਸੀਂ ਬੋਲਦੇ ਨਹੀਂ, ਪਰ ਜੇਕਰ ਭਾਈ ਰਣਜੀਤ ਸਿੰਘ ਨੇ ਗੱਡੀ ਲੈ ਲਈ, ਉਹਦੇ ਬਾਰੇ ਅਸੀਂ ਇਸ਼ੂ ਬਣਾਤਾ, ਵੇਖੋ ਜੀ ਡਿਫੈਂਡਰ ਗੱਡੀ ਲੈ ਲਈ। ਉਹਨਾਂ ਲਈ ਆ, ਉਹਨਾਂ ਨੂੰ ਪਸੰਦ ਆਈ, ਉਹਨਾਂ ਲੈ ਲਈ, ਕਿਸੇ ਨੇ ਭੇਟ ਕਰਤੀ, ਲੈ ਲਈ, ਫਿਰ ਕੀ ਹੋ ਗਿਆ? ਬੜੇ ਬੜੇ ਸਿੰਗਰ ਗੱਡੀਆਂ ਲਈ ਫਿਰਦੇ, ਉਹਨਾਂ ਵਾਰੀ ਸਾਨੂੰ ਦੁੱਖ ਨਹੀਂ ਹੁੰਦਾ। ਭਾਈ ਸਾਹਿਬ ਨੇ ਗੱਡੀ ਲੈ ਲਈ, ਸਾਨੂੰ ਦੁੱਖ ਆ ਗਿਆ। ਦੂਜੀ ਬੇਨਤੀ ਹੋਰ, ਇਹ ਬੇਨਤੀ ਮੇਰੀ ਭਾਈ ਰਣਜੀਤ ਸਿੰਘ ਨੂੰ ਆ ਕਿ ਸਭ ਤੋਂ ਪਹਿਲਾਂ ਹਰਨੇਕ ਸਿੰਘ ਨਿਊਜ਼ੀਲੈਂਡ ਦਾ ਖਹਿੜਾ ਛੱਡ ਦਿਓ, ਕਿਉਂਕਿ ਕੋਈ ਸਾਡੇ ਵੀਰ ਹੋਣਾ ਵੀਡੀਓ ਵੇਖ ਰਹੇ, ਜਿਹੜੇ ਇੱਥੋਂ ਤੱਕ ਵੇਖ ਰਹੇ ਆ, ਉਹ ਇੱਕ ਸਵਾਲ ਕਰਨਗੇ ਕਿ ਵੇਖੋ ਜੀ ਹਰਨੇਕ ਸਿੰਘ ਵੀ ਸਹੀ ਬੋਲਦਾ ਵਾ। ਮੈਂ ਬੇਨਤੀ ਕਰਾਂ, ਕਿਤੇ ਵੀ ਉਹਦਾ ਇੱਕ ਪੁਆਇੰਟ ਮੈਨੂੰ ਐਸਾ ਲੱਭ ਕੇ ਵਿਖਾ ਦਿਓ ਜਿੱਥੇ ਉਹ ਸਹੀ ਹੋਵੇ। ਇਤਿਹਾਸ ਨੂੰ ਉਹਨੇ ਖੰਡਨ ਕਰਤਾ, ਗੁਰਬਾਣੀ ਦਾ ਮੇਰੇ ਤੋਂ ਨਹੀਂ ਹੈਗਾ। ਦੂਜੀ ਗੱਲ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੁਸੀਂ ਵੇਖ ਲਓ, ਅੰਮ੍ਰਿਤ ਸੰਚਾਰ ਕਰਾਉਂਦੇ ਆ, ਕਿੱਡੇ ਵੱਡੇ ਲੈਵਲ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੰਮ੍ਰਿਤ ਸੰਚਾਰ ਕਰਾਉਂਦੇ ਸੰਗਤ ਨੂੰ। ਤੇ ਜਿਹੜਾ ਹਰਨੇਕ ਸਿੰਘ ਨਿਊਜ਼ੀਲੈਂਡ ਆ, ਉਹ ਅੰਮ੍ਰਿਤ ਦੇ ਵਿਰੁੱਧ ਬੋਲਦਾ ਵਾ। ਉਹ ਆਂਹਦਾ ਵੀ ਸੰਤੋਖ ਸਿੰਘ ਚੂੜਾਮਣੀ ਦੇਣ ਆਏ, ਉਹ ਅੰਮ੍ਰਿਤ ਨੂੰ ਮੰਨਦਾ ਹੀ ਨਹੀਂ। ਮੇਰੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਪ੍ਰਚਾਰ ਕਰਨ ਲੱਗੇ ਹੋ ਦੁਬਾਰਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵਾ, ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ ਵਾ। ਪਰ ਮੇਰੀ ਬੇਨਤੀ ਇੱਕ ਤੁਹਾਡੇ ਅਗਾੜੀ ਆ ਕਿ ਆਹ ਨੇਕੀ ਦਾ ਖਹਿੜਾ ਛੱਡ ਦਿਓ, ਕਿਉਂਕਿ ਨੇਕੀ ਦੀਆਂ ਤੁਸੀਂ YouTube ਤੇ ਵੇਖ ਲਓ ਵੀਡੀਓ, ਹੋ ਸਕਦਾ ਤੁਹਾਨੂੰ ਉਹਦੀ ਵੀਡੀਓ ਕੋਈ ਸਹੀ ਲੱਗ ਜੇ, ਲੇਕਿਨ ਜਦੋਂ ਤੁਸੀਂ ਉਹਨੂੰ ਮਹੀਨਾ 6 ਮਹੀਨੇ ਸੁਣੋਗੇ ਤਾਂ ਤੁਹਾਨੂੰ ਆਟੋਮੈਟਿਕ ਹੀ ਉਹ ਗਲਤ ਲੱਗਣ ਲੱਗ ਪੈਣਾ ਵਾ। ਜਿਹੜਾ ਬੰਦਾ ਹਾਲਾਂਕਿ ਬਾਣੀ ਦੀ ਨੌਲੇਜ ਰੱਖਦਾ, ਬਾਣੀ ਦੀ ਸਮਝ ਰੱਖਦਾ ਵਾ, ਉਹ ਬੰਦਾ ਤੇ ਪਹਿਲੀ ਵੀਡੀਓ ਵੇਖ ਕੇ ਕਹਿ ਦੂਗਾ ਵੀ ਨੇਕੀ ਗਲਤ ਆ। ਪਰ ਜਿਹੜਾ ਬੰਦਾ ਗੁਰਬਾਣੀ ਦੀ ਸਮਝ ਨਹੀਂ ਰੱਖਦਾ, ਨੇਕੀ ਨੇ ਜੋ ਬੋਲਤਾ ਸਾਡੇ ਲੋਕਾਂ ਨੇ ਸੱਚ ਮੰਨ ਲੈਣਾ। ਫਿਰ ਦੂਜੀ ਗੱਲ, ਉਹਦੀਆਂ ਕਿਤੇ Facebook ਤੇ ਪੋਸਟਾਂ ਕੱਢ ਕੇ ਵੇਖਿਓ, ਉਹਦੀਆਂ ਪੋਸਟਾਂ, ਹਰ ਇੱਕ ਪੋਸਟ ਸਿੱਖ ਕੌਮ ਦੇ ਵਿਰੋਧ ਹੁੰਦੀ ਉਹਦੀ, ਹਰ ਇੱਕ ਪੋਸਟ। ਉਹਨੂੰ Facebook ਤੇ ਕਿਤੇ ਕੱਢ ਕੇ ਵੇਖ ਲਿਓ, ਕਿੰਨੀਆਂ ਪੋਸਟਾਂ ਕਦੀ ਅੰਮ੍ਰਿਤ ਦੇ ਵਿਰੋਧ। ਅੱਛਾ, ਹੁਣ ਦੂਜੀ ਗੱਲ ਤੋਂ ਇਹ ਸਵਾਲ ਇੱਕ ਕਰੋਗੇ ਵੀ ਅੰਮ੍ਰਿਤ ਦੇ ਭਾਈ ਰਣਜੀਤ ਸਿੰਘ ਛਕਾਉਂਦੇ ਆ ਤੇ ਹਰਨੇਕ ਸਿੰਘ ਉਹਦੇ ਵਿਰੋਧ ਕਿਉਂ ਨਹੀਂ ਬੋਲਦਾ? ਤੇ ਹਰਨੇਕ ਸਿੰਘ ਜਿਹੜਾ ਉਹਦਾ ਰੇਡੀਓ ਵਿਰਸਾ ਨਿਊਜ਼ੀਲੈਂਡ ਦੇ ਵਿੱਚ ਚੱਲਦਾ ਵਾ, ਉਹ ਭਾਈ ਰਣਜੀਤ ਸਿੰਘ ਦੇ ਢੱਡਰੀਆਂ ਵਾਲਿਆਂ ਦੀ ਨਾਲ ਸਪੋਰਟ ਲੈ ਕੇ ਚਲਾਉਂਦਾ। ਹੁਣ ਸਪੋਰਟ ਕਿਵੇਂ?
ਸਪੋਰਟ ਐਵੇਂ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਮਿੱਠਾ ਹੋ ਕੇ ਬੜਾ ਲੁੱਟ ਕੇ ਖਾਂਦਾ ਵਾ। ਭਾਈ ਰਣਜੀਤ ਸਿੰਘ ਨੂੰ ਚਲੋ ਨਹੀਂ ਸਮਝ ਆਈ ਉਹਦੀ, ਪਰ ਮੇਰੀ ਭਾਈ ਰਣਜੀਤ ਸਿੰਘ ਨੂੰ ਬੇਨਤੀ ਆ ਵੀ ਸਾਨੂੰ ਉਹਦੀ ਗੱਲ ਦੇ ਵਿੱਚ ਦੁਬਾਰਾ ਭਾਈ ਰਣਜੀਤ ਸਿੰਘ ਹਾਮੀ ਨਾ ਭਰਨ। ਟੋਟਲੀ ਹਰਨੇਕ ਸਿੰਘ ਗਲਤ ਆ। ਕਈ ਸਾਡੇ ਉਹਦੇ ਨਾਲ ਪ੍ਰਚਾਰਕ ਵਰਤ ਕੇ ਵੇਖ ਚੁੱਕੇ ਆ, ਭਾਈ ਧੁੰਦੇ ਹੋਣੀ ਵਰਤ ਕੇ ਵੇਖ ਚੁੱਕੇ ਆ, ਲੇਕਿਨ ਉਹ ਬਿਲਕੁਲ ਬੰਦਾ ਗਲਤ ਚੱਲਦਾ ਵਾ। ਸੰਤ ਜਰਨੈਲ ਸਿੰਘ ਜੀ ਦੇ ਵਿਰੁੱਧ ਬੋਲਦਾ ਵਾ, ਉਹ ਕਿਸੇ ਦਾ ਮਿੱਤ ਨਹੀਂ ਗਾ। ਪੁਰਾਣੇ ਬੰਦੇ ਜਿਹੜੇ ਪਹਿਲਾਂ ਨਾਲ ਜੁੜੇ ਸੀ ਉਹ ਜਾਈ ਗਏ ਨਾਲ ਉਹਦੇ, ਉਹ ਹਟਦੇ ਰਹੇ ਤੇ ਨਵੇਂ ਨਵੇਂ ਨਾਲ ਜੁੜੇ ਰਹੇ। ਕੋਈ ਵੀ ਐਸਾ ਬੰਦਾ ਜਿਹੜਾ ਲੌਂਗ ਟਾਈਮ ਤੱਕ, ਲੰਮੇ ਸਮੇਂ ਤੱਕ ਕੋਈ ਵੀ ਬੰਦਾ ਢੱਡਰੀਆਂ ਉਹਦੇ ਹਰਨੇਕ ਸਿੰਘ ਦੇ ਨਾਂ ਨਹੀਂ ਕੱਢਿਆ। ਮੇਰੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਬੇਨਤੀ ਹੈ ਕਿ ਉਹਦਾ ਵੀ ਸਾਨੂੰ ਖਹਿੜਾ ਛੱਡਣਾ ਪਵੇਗਾ, ਕਿਉਂਕਿ ਉਹ ਬੰਦਾ ਮਿੱਤ ਕਿਸੇ ਦਾ ਨਹੀਂਗਾ। ਭਾਈ ਰਣਜੀਤ ਸਿੰਘ ਨੂੰ ਮੇਰੀ ਬੇਨਤੀ ਆ ਵੀ ਹਰਨੇਕ ਸਿੰਘ ਨੇ ਕੇਵਲ ਤੁਹਾਨੂੰ ਲੁੱਟ ਲੁੱਟ ਕੇ ਖਾਧਾ ਵਾ, ਉਹ ਮਿੱਤ ਕਿਸੇ ਦਾ ਨਹੀਂਗਾ। ਦੂਜੀ ਬੇਨਤੀ ਮੇਰੀ ਹੋਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਦੂਜੀ ਮੇਰੀ ਵਧਾਈ ਇੱਕ ਹੋਰ ਪੱਖ ਦੀ ਹੈ, ਇੱਕ ਹੋਰ ਦੂਜੀ ਵਧਾਈ ਹੈ ਮੇਰੇ ਵੱਲੋਂ ਕਿ ਜਿਹੜੇ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਇੱਕ ਰੇਪ ਕੇਸ ਦਾ ਤੁਹਾਨੂੰ ਪਤਾ ਵਾ FIR ਦਰਜ ਹੋਈ ਸੀ, ਉਹ ਵੀ ਰੱਦ ਹੋ ਚੁੱਕੀ ਹੈ। ਬਿਲਕੁਲ ਇੱਜ਼ਤ ਦੇ ਨਾਲ ਭਾਈ ਸਾਹਿਬ ਬਰੀ ਹੋਏ ਆ, ਉਸ ਗੱਲ ਦੀ ਵੀ ਬਹੁਤ ਬਹੁਤ ਵਧਾਈ। ਭਾਈ ਸਾਹਿਬ ਦੇ ਸਮਾਗਮ ਖੁੱਲ੍ਹੇ ਆ, ਉਸ ਗੱਲ ਦੀ ਬਹੁਤ ਬਹੁਤ ਵਧਾਈ। ਤਾਂ ਮੈਂ ਸਾਰੇ ਪ੍ਰਚਾਰਕਾਂ ਆਪਣੇ ਨੂੰ ਬੇਨਤੀ ਕਰਦਾ ਵਾਂ ਵੀ ਆਪਾਂ ਇੱਕ ਦੂਜੇ ਦਾ ਵਿਰੋਧ ਕਰਨ ਤੋਂ ਚੰਗਾ ਵਾ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਸਿੱਖੀ ਦਾ ਪ੍ਰਚਾਰ ਕਰੀਏ। ਅਸਲ ਵਿੱਚ ਅਸੀਂ ਲੱਗ ਪੈਂਦੇ ਹਾਂ ਭਾਈ ਸਾਹਿਬ ਦਾ ਵਿਰੋਧ ਕਰਨ, ਪਰ ਬੇਨਤੀ ਕਰਾਂ ਜਿੰਨੇ ਲੱਖਾਂ ਪ੍ਰਾਣੀਆਂ ਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਵਾ, ਮੈਂ ਕਹਿੰਦਾ ਵੀ ਸਾਡੇ ਸਾਰੇ ਪ੍ਰਚਾਰਕ ਜੇਕਰ ਮਿਲ ਵੀ ਜਾਣ ਨਾ, ਗੁੱਸਾ ਨਾ ਕਰਿਓ, ਉਨੀ ਸੰਗਤ ਨੂੰ ਅੰਮ੍ਰਿਤ ਛਕਾ ਕੇ ਸਿੱਖ ਨਹੀਂ ਸਜਾ ਸਕਦੇ। ਬਾਕੀ ਮੈਂ ਕੁਝ ਗਲਤ ਬੋਲਿਆ ਹੋਵੇ ਖਿਮਾ ਦਾ ਜਾਚਕ ਹਾਂ। ਬਾਕੀ ਭਾਈ ਕੁਲਦੀਪ ਸਿੰਘ ਗੜਗੱਜ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਉਹਨਾਂ ਨੇ ਐਡਾ ਵੱਡਾ ਸਾਥ ਭਾਈ ਸਾਹਿਬ ਦੇ ਨਾਲ ਦਿੱਤਾ। ਆਪਾਂ ਸਾਰੇ ਪ੍ਰਚਾਰਕ ਮਿਲ ਕੇ ਸਿੱਖੀ ਦਾ ਪ੍ਰਚਾਰ ਕਰੀਏ, ਗੁਰਮਤਿ ਦੀ ਗੱਲ ਕਰੀਏ, ਸਿੱਖ ਰਹਿਤ ਮਰਿਆਦਾ ਦੇ ਉੱਤੇ ਪਹਿਰਾ ਦਈਏ, ਫਤਿਹ ਦੇ ਸਾਂਝ ਪਾਈਏ। ਆਪਾਂ ਕੁਝ ਗਲਤ ਬੋਲ ਗਿਆ ਵਾਂ, ਖਿਮਾ ਦਾ ਜਾਚਕ ਹਾਂ। ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।